ਤੇ ਅੰਮ੍ਰਿਤਧਾਰੀ ਅਸੀਂ ਬੰਦੇ ਹਾਂ।
ਜੀ।
ਉਹਦੀ ਵੀ ਦਾੜ੍ਹੀ ਨੂੰ ਹੱਥ ਪਾਇਆ, ਕੇਸਾਂ ਨੂੰ ਪਾਇਆ, ਧੱਕੇ ਮਾਰੇ ਮੈਨੂੰ। ਧੱਕੇ ਇਹਨਾਂ ਨੇ ਬਹੁਤ ਮਾਰੇ, ਨਾਲ ਮੋਬਾਈਲ ਖੋਹ ਲਿਆ ਮੁੰਡੇ ਦਾ।
ਅੱਛਾ।
ਵੇਖੋ, ਅੰਮ੍ਰਿਤਧਾਰੀ ਅਸੀਂ ਬੰਦੇ ਹਾਂ।
ਸਾਡਾ ਖਾਲਾ।
ਸਾਡਾ ਖਾਲਾ ਪਾਇਆ ਜਾਵੇ।
ਉਹ ਥਾਣੇਦਾਰ ਸਾਹਿਬ ਨੇ ਬੁਲਾਇਆ ਵੀ ਸਾਨੂੰ ਤੁਸੀਂ ਕੋਰਟ ਦੇ ਆਰਡਰ ਦਿਖਾ ਕੇ ਜਾਓ।
ਅੱਛਾ।
ਉਹ ਕੋਰਟ ਦੇ ਆਰਡਰ ਦਿਖਾਉਣ ਗਏ ਆ ਤੇ ਉਹਨਾਂ ਨੇ ਦੂਜੀ ਧਿਰ ਨੇ ਵੀ ਕੋਈ ਪੈਸੇ ਦੇ ਜ਼ੋਰ ਨਾਲ, ਜਿਵੇਂ ਮਰਜ਼ੀ ਜ਼ੋਰ ਨਾਲ ਸਮਝ ਲਓ, ਉਹਨਾਂ ਨੂੰ ਉੱਥੇ ਬਿਠਾ ਲਿਆ ਤੇ ਮਗਰੋਂ ਆ ਕੇ ਇਹਨਾਂ ਸਾਡਾ ਖਾਲਾ ਵਾਹ।
ਬੋਹੜ ਸਿੰਘ, ਭਜਨ ਸਿੰਘ, ਗੁਰਲਾਲ ਸਿੰਘ, ਕੁਲਵੰਤ ਸਿੰਘ, ਗੁਰਪਾਲ।
ਕ੍ਰਾਈਮ ਨਿਊਜ਼ ਨਾਲ ਜੁੜੇ ਹੋ, ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਿੰਡ ਗੰਧੜ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਪੈਂਦਾ ਹੈ ਗੰਧੜ। ਤਾਂ ਅੱਜ ਪਰਿਵਾਰ ਸਾਡੇ ਨਾਲ ਮੌਜੂਦ ਆ। ਮਾਮਲਾ ਜਿਹੜਾ ਉਹ ਜ਼ਮੀਨੀ ਦਾ ਮਸਲਾ ਏ। ਕੀ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਕੀ ਬਾਈ ਜੀ ਨਾਮ ਆਪਣਾ ਜੀ?
ਪਰਮਜੀਤ ਸਿੰਘ ਜੀ।
ਕੀ ਆਪਣਾ ਮਸਲਾ ਸੀ ਜ਼ਮੀਨ ਦਾ ਜਿਹੜਾ ਤੁਸੀਂ ਕਾਫੀ ਜਿਹੜਾ ਤੁਹਾਡਾ ਮੁੱਦਾ ਭਖ ਗਿਆ ਏ?
ਇਹ ਦੂਜੀ ਧਿਰ ਨੇ ਗਲਤ ਨਿਸ਼ਾਨਦੇਹੀ ਕਰਾ ਕੇ ਜੀ ਤੇ ਸਾਡਾ ਖਾਲਾ ਜ਼ਬਰਦਸਤੀ ਢਾਇਆ ਗਿਆ। ਕੱਲ੍ਹ ਸਾਡੇ ਗਲ ਵੀ ਪਏ ਆ, ਨਾਲੇ ਮੇਰੀ ਮਾਤਾ ਨੂੰ ਜਲੀਲ ਕੀਤਾ ਜੀ।
ਅਸੀਂ ਅੰਮ੍ਰਿਤਧਾਰੀ ਅਸੀਂ ਬੰਦੇ ਹਨਾ।
ਬੰਦੇ ਆ ਜੀ, ਮੇਰਾ ਮੋਬਾਈਲ ਖੋਹਿਆ ਇਹਨਾਂ ਨੇ, ਬਾਪੂ ਮੇਰੇ ਨੂੰ ਉਹਦੇ ਥਾਣੇ ਬੁਲਾ ਕੇ ਉਹਨਾਂ ਨੇ ਬਹਾ ਕੇ ਤੇ ਸਾਡਾ ਮਗਰੋਂ ਖਾਲਾ ਵਾਹਿਆ ਗਿਆ। ਸਾਡੇ ਪੈਲੀ ਨੂੰ ਜੇ ਖਾਲਾ ਵਗ ਜਾਂਦਾ, ਕੋਈ ਪਾਣੀ ਦਾ ਸਾਧਨ ਹੀ ਨਹੀਂ ਲਾਉਣ ਲਈ। ਇਹ ਸਭ ਸਾਡੀ ਜ਼ਮੀਨ ਬੰਜਰ ਹੋ ਜੂਗੀ।
ਇਹ ਕਿਹੜੀ ਧਿਰ ਦੇ ਵੱਲੋਂ ਇਹ ਕਾਰਵਾਈ ਪਾਈ ਗਈ ਤੁਹਾਡੇ ਤੇ?
ਇਹ ਭਜਨ ਸਿੰਘ, ਬੋਹੜ ਸਿੰਘ, ਗੁਰਪਾਲ ਸਿੰਘ, ਕੁਲਵੰਤ ਸਿੰਘ ਤੇ ਦੂਜਾ ਗੁਰਲਾਲ ਸਿੰਘ।
ਜਿਹੜਾ ਤੁਹਾਡਾ ਖਾਲੇ ਦਾ ਮਸਲਾ ਇਹ ਕਿੰਨੇ ਚਿਰ ਤੋਂ ਤੁਹਾਡੇ ਕੋਲ ਸੀਗਾ?
ਸਾਡੇ ਕੋਲ 40-50 ਸਾਲ ਤੋਂ ਹੀ, ਮੇਰੀ ਸੁਰਤ ਸੰਭਾਲ ਤੋਂ ਪਹਿਲਾਂ ਹੀ।
ਜੇਕਰ ਤੁਹਾਡੇ ਕੋਲੋਂ 50 ਸਾਲ ਤੋਂ ਤੁਹਾਡੇ ਕੋਲੇ ਆ, ਤਾਂ ਫਿਰ ਕਿਉਂ ਅਚਾਨਕ ਜਿਹੜਾ ਉਹਨਾਂ ਨੇ ਇਹ ਤੁਹਾਡੇ ਤੇ ਕਾਰਵਾਈ ਪਾ ਦਿੱਤੀ ਆ ਕਿ?
ਉਹਨਾਂ ਨੇ ਕੋਈ ਗਲਤ ਕਰਾਈ ਆ ਨਿਸ਼ਾਨਦੇਹੀ, ਸਾਨੂੰ ਨਹੀਂ ਬੁਲਾਇਆ ਗਿਆ। ਤੇ ਉਹ ਆਪਦੇ ਵੀ ਇੱਕ ਪੈਸੇ ਦੇ ਜ਼ੋਰ ਨਾਲ ਸਾਡੇ ਤੇ ਕਾਬਜ਼ ਹੋਣਾ ਚਾਹੁੰਦੇ ਆ ਜੀ।
ਜਦੋਂ ਨਿਸ਼ਾਨਦੇਹੀ ਹੋਈ ਆ, ਉਦੋਂ ਕੋਈ ਇੱਥੇ ਤੁਹਾਨੂੰ ਸੂਚਿਤ ਕੀਤਾ ਗਿਆ, ਬੁਲਾਇਆ ਗਿਆ?
ਨਹੀਂ ਜੀ, ਸਾਨੂੰ ਕੋਈ ਨਹੀਂ ਬੁਲਾਇਆ ਗਿਆ, ਨਾ ਅਸੀਂ ਕੋਈ ਮੌਕੇ ਤੇ ਮੌਜੂਦ ਹਾਂ।
ਜਿਹੜਾ ਆਪਣਾ ਤੁਸੀਂ ਪਿੰਡ ਦਾ ਮਸਲਾ ਤੁਸੀਂ ਕਹਿੰਦੇ ਸੀਗੇ ਵੀ ਨਿਸ਼ਾਨਦੇਹੀ ਨਹੀਂ ਕਰਾਈ, ਫਿਰ ਉਸ ਚੀਜ਼ ਨੂੰ ਲੈ ਕੇ ਕੀ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਗਏ ਆ?
ਨਹੀਂ ਜੀ, ਅਸੀਂ ਕੋਰਟ 'ਚ ਕੇਸ ਕੀਤਾ ਹੈ, ਸਟੇ ਲਿਆ ਸੀ ਖਾਲੇ ਦਾ, ਵੀ ਸਾਡੇ ਵੀ ਅਸੀਂ ਜਗ੍ਹਾ ਵੀ ਕਿੱਧਰ ਦੀ ਪਾਣੀ ਲਾਵਾਂਗੇ ਜ਼ਮੀਨ ਨੂੰ। ਉਹ ਸਟੇ ਹੋਣ ਦੇ ਬਾਵਜੂਦ ਵੀ ਇਹਨਾਂ ਸਾਡਾ ਕੱਲ੍ਹ ਖਾਲਾ ਆ ਕੇ ਵਾਹਤਾ ਜੀ।
ਸਟੇ ਤੁਹਾਡੇ ਕੋਲ ਹੈਗਾ ਜੀ?
ਹਾਂਜੀ, ਉਹਦੀ ਨਕਲ ਕੱਲ੍ਹ ਨੂੰ ਸਾਨੂੰ ਸੋਮਵਾਰ ਮਿਲ ਜੂਗੀ। ਉਸ ਗਾਂਹ ਜੋ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਕਰਾਂਗੇ।
ਦੇਖੋ, ਇੱਕ ਮਾਣਯੋਗ ਅਦਾਲਤ ਦੇ ਜਿਹੜੀ ਉਦੇਸ਼ਾਂ ਦੀ ਉਲੰਘਣਾ ਕਰਕੇ ਇਸ ਤਰ੍ਹਾਂ ਦਾ ਕੀ ਕੋਈ ਕਾਨੂੰਨ ਨਹੀਂ ਹੈਗਾ। ਜੇਕਰ ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਿਆ ਏ, ਤੁਹਾਨੂੰ ਸਟੇ ਮਿਲਿਆ ਏ, ਫਿਰ ਵੀ ਉਹਨਾਂ ਨੇ ਇਹ ਉਲੰਘਣਾ ਕੀਤੀ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੀ ਕਿ ਇਸ ਗੱਲ ਤੋਂ ਉਲੰਘਣਾ ਕੀਤੀ ਹੈ ਜੀ। ਅਸੀਂ ਤਾਂ ਕੋਈ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਜੀ, ਠੀਕ ਹੈ ਜੀ।
ਯਾਨੀ ਕਿ ਤੁਹਾਨੂੰ ਸੂਚਿਤ ਨਹੀਂ ਕੀਤਾ ਗਿਆ?
ਨਹੀਂ ਕੀਤਾ ਗਿਆ ਜੀ, ਨਹੀਂ।
ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹ ਕਰਦੇ ਸਾਰੇ ਇਹਨਾਂ ਚਾਰਾਂ ਪੰਜਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਮੇਰੀ ਮਾਤਾ ਦੇ ਵੀ ਲੀੜੇ ਕੱਪੜੇ ਪਾੜਨ ਦੀ ਕੱਲ੍ਹ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਧਾਰੀ ਨਹੀਂ ਉਹ ਹੈਗੀ ਆ ਜੀ। ਜਲੀਲ ਕੀਤਾ ਗਿਆ ਸਾਨੂੰ ਰੱਜ ਕੇ ਬਹੁਤ ਜ਼ਿਆਦਾ।
ਧੰਨਵਾਦ ਜੀ। ਸੋ ਜ਼ਮੀਨ ਦਾ ਮਸਲਾ ਸੀ, ਖਾਲੇ ਨੂੰ ਲੈ ਕੇ ਬੜਾ ਵੱਡਾ ਡਿਸਪਿਊਟ ਖੜਾ ਹੋ ਗਿਆ ਪਿੰਡ ਦੇ ਵਿੱਚ। ਤਾਂ ਜਦੋਂ ਜ਼ਮੀਨ ਦੀ ਇਹਨਾਂ ਦੇ ਵੱਲੋਂ ਮਿਣਤੀ ਕੀਤੀ ਗਈ ਜਾਂ ਦੂਸਰੀ ਧਿਰ ਦੇ ਵੱਲੋਂ, ਤਾਂ ਇਹਨਾਂ ਨੂੰ ਸੂਚਿਤ ਨਹੀਂ ਕੀਤਾ ਗਿਆ। ਮਾਤਾ ਜੀ, ਕੀ ਨਾਮ ਆ ਜੀ?
ਰਜਵੰਤ ਕੌਰ।
ਕੀ ਕਾਰਨ ਸੀਗਾ ਆਪਣਾ ਜਿਹੜਾ ਜ਼ਮੀਨ ਦਾ? ਤੁਸੀਂ ਤਾਂ, ਤੁਹਾਡੇ ਬੇਟੇ ਛੋਟੇ ਆ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ ਜੀ।
ਵੇਖੋ ਪੁੱਤ, 50 ਸਾਲ ਹੋ ਗਏ ਸਾਡਾ ਖਾਲਾ ਤੇ ਅੰਮ੍ਰਿਤਧਾਰੀ ਅਸੀਂ ਬੰਦੇ ਆ।
ਜੀ।
ਉਹਦੀ ਵੀ ਦਾੜ੍ਹੀ ਨੂੰ ਹੱਥ ਪਾਇਆ, ਕੇਸਾਂ ਨੂੰ ਪਾਇਆ, ਧੱਕੇ ਮਾਰੇ ਮੈਨੂੰ।
ਕਿਹਨਾਂ ਦੇ ਵੱਲੋਂ?
ਬੋਹੜ ਸਿੰਘ, ਭਜਨ ਸਿੰਘ, ਗੁਰਲਾਲ ਸਿੰਘ, ਕੁਲਵੰਤ ਸਿੰਘ,
ਗੁਰਪਾਲ ਸਿੰਘ।
ਗੁਰਪਾਲ।
ਅੱਛਾ, ਇਹ ਸਾਰਾ ਕੁਝ ਜ਼ਮੀਨ ਦੇ ਵਿੱਚ ਹੀ ਹੋਇਆ ਜੀ?
ਇਹ ਸਾਰਾ ਕੁਝ ਜ਼ਮੀਨ 'ਚ ਹੀ ਹੋਇਆ ਕੱਲ।
ਅੱਛਾ, ਇੱਕ ਖਾਲੇ ਨੂੰ ਲੈ ਕੇ ਐਡਾ ਵੱਡਾ ਡਿਸਪਿਊਟ ਖੜਾ ਹੋ ਗਿਆ ਜੀ।
ਹੋਰ ਸਰ, ਧੱਕੇ ਇਹਨਾਂ ਨੇ ਬਹੁਤ ਮਾਰੇ, ਨਾਲੇ ਮੋਬਾਈਲ ਖੋਹ ਲਿਆ ਮੁੰਡੇ ਦਾ।
ਅੱਛਾ, ਜਿਹੜਾ ਤੁਹਾਡਾ ਖਾਲਾ ਤੁਸੀਂ ਕਹਿ ਰਹੇ 50 ਸਾਲਾਂ ਤੋਂ ਅਸੀਂ ਇਸ ਨੂੰ ਚਲਾ ਰਹੇ ਹਾਂ, ਤੁਹਾਡੇ ਖੇਤ ਨੂੰ ਪਾਣੀ ਆ ਰਿਹਾ, ਕੀ ਉਦੋਂ ਪਹਿਲਾਂ ਨਹੀਂ ਕੋਈ ਮਿਣਤੀ ਹੋਈ ਸੀ?
ਨਹੀਂ ਜੀ, ਨਹੀਂ।
ਨਹੀਂ, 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 ਕੋਈ ਮਿਣਤੀ ਨਹੀਂ ਹੋਈ।
ਅੱਛਾ, ਹੁਣ ਜਦੋਂ ਉਹਨਾਂ ਨੇ ਮਿਣਤੀ ਕੀਤੀ, ਤੁਹਾਨੂੰ ਕੋਈ ਸੁਨੇਹਾ, ਮੈਸੇਜ, ਕੋਈ ਬੰਦਾ ਘੱਲਿਆ ਹੋਵੇ?
ਕੋਈ ਬੰਦਾ ਨਹੀਂ ਘੱਲਿਆ।
ਆਪਣੇ ਆਪ ਹੀ ਕਰ ਲਈ ਜੀ?
ਆਪਣੇ ਆਪ ਹੀ ਕਰ ਲਈ।
ਅੱਛਾ।
ਮੁੜ ਕੇ ਕੋਈ ਨਹੀਂ ਉਹਨਾਂ ਨੇ ਘੱਲਿਆ।
ਕੋਈ ਸੁਨੇਹਾ ਨਹੀਂ ਆਇਆ?
ਕੱਲਿਆਂ ਨੇ ਪਾ ਲਈ।
ਪ੍ਰਸ਼ਾਸਨ ਦੀ ਕੋਈ ਮਦਦ ਲਈ ਤੁਸੀਂ?
ਪ੍ਰਸ਼ਾਸਨ ਨੇ ਕੋਰਟ 'ਚ ਕੇਸ ਕੀਤਾ ਜੀ। ਉਹਨਾਂ ਦਾ ਸਟੇ ਹੋਇਆ ਜੱਜ ਸਾਹਿਬ ਦਾ।
ਠੀਕ ਆ। ਮਾਤਾ ਜੀ, ਜਿਵੇਂ ਤੁਸੀਂ ਕਹਿੰਦੇ ਕਿ ਦਾੜ੍ਹੀ ਨੂੰ ਹੱਥ ਪਾਇਆ, ਕੇਸਾਂ ਦੀ ਬੇਅਦਬੀ ਕੀਤੀ ਆ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਇੱਕ ਖਾਲੇ ਨੂੰ ਲੈ ਕੇ ਐਡਾ ਵੱਡਾ ਡਿਸਪਿਊਟ ਖੜਾ ਹੋ ਗਿਆ?
ਅਸੀਂ ਮੰਗ ਇਹੋ ਕਰਦੇ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ। ਅਸੀਂ ਮੰਗ ਹੋਰ ਕੀ ਕਰਨੀ? ਵੇਖੋ, ਅੰਮ੍ਰਿਤਧਾਰੀ ਅਸੀਂ ਬੰਦੇ ਹਾਂ।
ਸਾਡਾ ਖਾਲਾ ਵੀ
ਸਾਡਾ ਖਾਲਾ ਪਾਇਆ ਜਾਵੇ।
ਸਾਡੀ ਤਾਂ ਜ਼ਮੀਨ ਬੰਜਰ ਹੋ ਜੂਗੀ ਇਹ ਸਭ।
ਅਸੀਂ ਪਾਣੀ ਕਿੱਥੋਂ ਲਾਵਾਂਗੇ?
ਹੋਰ ਕੋਈ ਰਸਤਾ ਨਹੀਂ ਹੈਗਾ ਤੁਹਾਡੇ ਪਾਣੀ ਆਉਣ ਵਾਲਾ ਜੀ?
ਨਾ ਜੀ ਨਾ।
ਇਹੋ ਹੀ ਸੀ?
ਇਹੋ ਹੀ ਸੀ।
ਜੇਕਰ ਉਹਨਾਂ ਨੇ ਉਹ ਵਾਹ ਲਿਆ, ਫਿਰ ਪਾਣੀ ਕਿੱਥੋਂ ਲੱਗੂਗਾ ਜੀ?
ਉਹੀ ਤੇ ਆ ਨਾ, ਸਾਡੀ ਜ਼ਮੀਨ ਬੇਕਾਰ ਹੋ ਜੂਗੀ।
ਮਾਤਾ ਜੀ, ਜਿਵੇਂ ਤੁਸੀਂ ਕਹਿ ਰਹੇ ਇੱਕ ਬਜ਼ੁਰਗ ਨੂੰ ਜਿਹੜੇ ਧੱਕੇ ਵੱਜੇ, ਤੇ ਉਹ ਬਜ਼ੁਰਗ ਇਸ ਟਾਈਮ ਕਿੱਥੇ ਆ?
ਉਹਨੂੰ ਥਾਣੇ 'ਚ ਬਹਾਲਿਆ ਉਹਨਾਂ ਨੇ।
ਕਿਹਨਾਂ ਨੇ ਬਹਾਲਿਆ ਜੀ?
ਪੁਲਿਸ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਨੇ।
ਕਿਹੜੀ ਗੱਲੋਂ ਜੀ?
ਇਸੇ ਗੱਲੋਂ ਹੀ ਬਹਾਲਿਆ ਵੀ ਅਸੀਂ ਖਾਲਾ ਵਾਹੁਣਾ।
ਅੱਛਾ।
ਇਸੇ ਗੱਲੋਂ ਹੀ ਬਹਾਲਿਆ।
ਇਹਨਾਂ ਨੇ ਪੈਸੇ ਦੇ ਕੇ ਤੇ ਉਹਨਾਂ ਨੂੰ
ਪੈਸੇ ਦੇ ਕੇ।
ਕੀ ਨਾਮ ਆ ਬਜ਼ੁਰਗ ਦਾ ਜੀ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ।
ਸਨ ਆਫ ਚੂੜ ਸਿੰਘ।
ਕਿਹੜੀ ਗੱਲ ਨੂੰ ਲੈ ਕੇ ਉਹਨਾਂ ਨੂੰ ਥਾਣੇ ਵਿੱਚ ਬਿਠਾਇਆ ਗਿਆ ਜੀ?
ਉਹ ਥਾਣੇਦਾਰ ਸਾਹਿਬ ਨੇ ਬੁਲਾਇਆ ਵੀ ਸਾਨੂੰ ਤੁਸੀਂ ਕੋਰਟ ਦੇ ਆਰਡਰ ਦਿਖਾ ਕੇ ਜਾਓ।
ਅੱਛਾ।
ਉਹ ਕੋਰਟ ਦੇ ਆਰਡਰ ਦਿਖਾਉਣ ਗਏ ਆ ਤੇ ਉਹਨਾਂ ਨੇ ਦੂਜੀ ਧਿਰ ਨੇ ਵੀ ਕੋਈ ਪੈਸੇ ਦੇ ਜ਼ੋਰ ਨਾਲ, ਜਿਵੇਂ ਮਰਜ਼ੀ ਜ਼ੋਰ ਨਾਲ ਸਮਝ ਲਓ ਜੀ, ਉਹਨਾਂ ਨੂੰ ਉੱਥੇ ਬਿਠਾ ਲਿਆ ਜੀ। ਤੇ ਮਗਰੋਂ ਆ ਕੇ ਇਹਨਾਂ ਸਾਡਾ ਖਾਲਾ ਵਾਹਤਾ ਜੀ।
ਅੱਛਾ, ਉਹਨਾਂ ਨੂੰ ਉੱਥੇ ਬਿਠਾ ਦਿੱਤਾ।
ਉਹਨਾਂ ਨੂੰ ਅੱਜ ਵੀ ਆਏ ਉੱਥੇ ਮੌਜੂਦ ਆ ਜੀ।
ਇਸ ਟਾਈਮ ਉੱਥੇ ਮੌਜੂਦ ਆ?
ਹਾਂਜੀ, ਹਾਂਜੀ।
ਸੋ ਪਿੰਡ ਗੰਧੜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸ ਟਾਈਮ ਜ਼ਮੀਨ ਦੇ ਵਿੱਚ ਰੁਕੇ ਹੋਏ ਆ, ਪਰਿਵਾਰ ਸਾਡੇ ਨਾਲ ਮੌਜੂਦ ਆ। ਇੱਕ ਬਜ਼ੁਰਗ ਦੀ ਦਾੜ੍ਹੀ ਨੂੰ ਹੱਥ ਪਾਇਆ ਗਿਆ, ਉਸਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਅੰਮ੍ਰਿਤਧਾਰੀ ਬੰਦੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ। ਮਾਤਾ ਜੀ ਅੰਮ੍ਰਿਤਧਾਰੀ, ਇਹਨਾਂ ਨਾਲ ਵੀ ਧੱਕਾ ਹੋਇਆ ਹੈ, ਕਿਉਂਕਿ ਇੱਕ ਖਾਲੇ ਨੂੰ ਲੈ ਕੇ ਜਿਹੜਾ ਵੱਡਾ ਡਿਸਪਿਊਟ ਖੜਾ ਹੋ ਗਿਆ ਹੈ, ਤਾਂ ਇਹਨਾਂ ਦਾ ਜਿਹੜਾ ਮਾਣਯੋਗ ਅਦਾਲਤ ਵਿੱਚ ਕੇਸ ਵੀ ਲੱਗਿਆ, ਜਿਸ ਦਾ ਸਟੇ ਇਹਨਾਂ ਨੂੰ ਸੋਮਵਾਰ ਦੀ ਕਾਪੀ ਮਿਲ ਜਾਣੀ ਆ। ਬੜੀ ਮੰਦਭਾਗੀ ਗੱਲ ਆ, ਕਿਉਂਕਿ ਇੱਕ ਖਾਲੇ ਨੂੰ ਲੈ ਕੇ ਬੜਾ ਵੱਡਾ ਡਿਸਪਿਊਟ ਹੋ ਗਿਆ ਇੱਕ ਅੰਮ੍ਰਿਤਧਾਰੀ ਬੰਦੇ ਦੇ ਨਾਲ। ਫਿਰ ਵੀ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਸਾਡੇ ਖਾਲੇ ਦੇ ਵਿੱਚੋਂ ਪਾਣੀ ਨਹੀਂ ਲੱਗਦਾ ਤਾਂ ਸਾਡੀ ਜ਼ਮੀਨ ਜਿਹੜੀ ਆ ਉਹ ਬੰਜਰ ਹੋ ਜਾਊਗੀ। ਇਸ ਵਿਸ਼ੇ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਇੱਕ ਦਰਖਾਸਤ ਮਸੂਲ ਹੋਈ ਸੀ ਰਾਲ ਸਿੰਘ ਵੱਲੋਂ ਕਿ ਉਹਨਾਂ ਦੀ ਕੋਈ ਜ਼ਮੀਨ ਦੀ ਮਿਣਤੀ ਹੋਈ ਸੀਗੀ ਉਸ ਸੰਬੰਧੀ ਦਰਖਾਸਤ ਮਸੂਲ ਹੋਈ, ਦੋਨਾਂ ਤਰ੍ਹਾਂ ਨੂੰ ਬੁਲਾਇਆ ਸੀਗਾ।
ਜੀ।
ਦੋਨਾਂ ਤਰ੍ਹਾਂ ਚੋਂ ਜਿਹੜਾ ਸਰਦਾਰ ਬਲਦੇਵ ਸਿੰਘ ਸੀਗੇ ਬਾਬਾ ਜੀ, ਜੋ ਪੰਚਾਇਤ ਦੀ ਗੱਲ ਕਰੇ ਤੈਸ਼ ਚ ਆ ਗਏ ਬਸ ਇਸ ਕਰਕੇ ਇਹਨਾਂ ਰੋਕੂ ਕਾਰਵਾਈ ਹੋਣੀ ਚਾਹੀਦੀ।
ਜੀ। ਇੱਕ ਮਾਤਾ ਦੇ ਵੱਲੋਂ ਵੀ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਕਿ ਉਹਦੀ ਦਾੜ੍ਹੀ ਪੱਟੀ ਗਈ ਬਜ਼ੁਰਗ ਦੀ ਤੇ ਕੇਸਾਂ ਦੀ ਬੇਦਬੀ ਕੀਤੀ ਆ।
ਮੇਰੇ ਅਜੇ ਤੱਕ ਇਹ ਗੱਲ ਧਿਆਨ 'ਚ ਨਹੀਂ ਆਈ, ਨਾ ਹੀ ਮੇਰੇ ਸਾਹਮਣੇ ਇਹ ਕੁਝ ਹੋਇਆ ਇੱਥੇ ਜਦੋਂ ਪੰਚਾਇਤ ਸੀਗੀ।
ਇਹ ਬਾਬਾ ਜੀ ਨੂੰ ਇੱਥੇ ਜਿਹੜਾ ਤੁਸੀਂ ਬਿਠਾਇਆ ਉਹਦਾ ਕੀ ਕਰਨਾ ਜੀ?
ਰੋਕੂ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ।
ਜੀ।
ਜ਼ਮੀਨ ਸੰਬੰਧੀ ਨੁਕਸੇ ਆਉਣ ਦਾ ਖਤਰਾ ਹੈ।
ਕਿਸ ਤਰ੍ਹਾਂ ਦੀ ਹੁਣ ਕਾਰਵਾਈ ਚੱਲ ਰਹੀ ਹੈ ਜੀ?
ਰੋਕੂ ਕਾਰਵਾਈ ਹੈ 174 126 170 BNSS ਤਹਿਤ, BNSS ਤਹਿਤ, ਜਿਵੇਂ 107 51 ਸੀ ਪਹਿਲਾਂ ਹੁਣ 126 170 BNSS।
ਜੀ, ਜੀ, ਧੰਨਵਾਦ sir.
Okay.
Delhi crime national news, नजर सब पर।